ਹੁਣ ਜਦੋਂ ਦੀ ਮੈਂ ਇੱਥੇ ਆਉਣ ਲੱਗੀ ਆ, ਮੈਨੂੰ ਲੱਗਦਾ 6 ਕੁ ਮਹੀਨਿਆਂ ਬਾਅਦ ਹੀ ਹੁਣ ਸਾਡਾ ਦੇਖ ਲਓ ਘਰ ਬਣਨ ਲੱਗ ਗਿਆ। ਮਨ 'ਚ ਹੀ ਸੀ, ਹਜੇ ਕਿਹਾ ਵੀ ਨਹੀਂ ਸੀ, ਤੇ ਬਾਬਾ ਜੀ ਨੇ ਬਿਨਾਂ ਮੰਗਣ ਤੋਂ ਸਾਡੀ ਮੰਗ ਪੂਰੀ ਕੀਤੀ ਆ।
ਸੰਗਤ ਦੇ ਭਲੇ ਦੀ ਅਰਦਾਸ ਕਰੀਏ ਨਾ, ਤੇ ਸਾਨੂੰ ਮੰਗਣ ਦੀ ਵੈਸੇ ਲੋੜ ਨਹੀਂ ਪੈਂਦੀ, ਉਹ ਸਾਨੂੰ ਉਹ ਚੀਜ਼ ਦਿੰਦਾ ਜਿਹੜੀ ਸਾਡੇ ਫਾਇਦੇ 'ਚ ਹੀ ਆ। ਇੱਕ ਰਾਤ ਸਾਡੀ ਇੱਥੇ ਗੁੜੀਆ ਸੇਵਾ ਕਰਨ ਆਉਂਦੀ ਸੀ, ਬਿਨ ਨਾਗਾ, ਉਹ ਵੀ ਬਰਤਨਾਂ ਦੀ ਸੇਵਾ 'ਚ ਜਿਉਂ ਬਹਿ ਜਾਣਾ, ਦਿਲੋਂ ਸੇਵਾ ਕਰਦੀ ਸੀ। ਤੇ ਅਸੀਂ ਉਹਨੂੰ ਆਹ ਹਫਤਾ, ਪਿਛਲੇ ਹਫਤਾ ਹੀ ਸਾਡਾ ਬੰਟੀ ਸਿੰਘ ਹੈ, ਉਹਨੇ ਉਹਨੂੰ ਹੱਸ ਕੇ ਮਜ਼ਾਕ ਦਾ ਕਹਿੰਦਾ ਤੂੰ ਬਾਹਰ ਚਲੀ ਜਾਣਾ। ਰਾਤ ਉਹਦਾ 10 ਵਜੇ ਬੇਟੀ ਦਾ ਫੋਨ ਆਇਆ, ਕਹਿੰਦੀ ਮੈਂ ਬਾਹਰ ਚੱਲੀ ਆ।
ਮੈਂ ਹੁਣ ਘਰੋਂ ਹੀ ਤੁਰੀ ਸੀ ਤੇ ਮੈਂ ਮਸਾਂ ਤੁਰੀ ਆ, ਮੈਂ ਅੱਧ 'ਚ ਆਈ ਤਾਂ ਮੈਨੂੰ ਇੱਕ ਬੇਟਾ ਹੈ, ਉਹਦਾ ਫੋਨ ਆ ਗਿਆ, ਸਾਡੇ ਗੁਆਂਢੀ ਆ। ਦੇਖੋ ਮਹਾਰਾਜ ਕਿਵੇਂ ਵਰਤਦੇ ਆ। ਮੈਨੂੰ ਕਹਿੰਦੇ ਮਾਤਾ ਤੂੰ ਕਿੱਥੇ ਚੱਲੀ ਆ? ਮੈਂ ਕਿਹਾ ਮੈਂ ਬਾਬਾ, ਕਹਿੰਦਾ ਇੱਥੇ ਹੀ ਰੁਕ ਜਾ, ਤੈਨੂੰ ਮੈਂ ਛੱਡ ਕੇ ਆਊਂ।
ਅੱਛਾ।
ਦੇਖ ਲਓ ਮੈਨੂੰ ਇੱਥੇ ਛੱਡ ਕੇ ਗਿਆ। ਦੇਖੋ ਇਹ ਫਿਰ ਬਾਬਾ ਜੀ ਕਿਉਂ ਨਹੀਂ, ਜਦੋਂ ਆਪਾਂ ਚਾਰ ਕਦਮ ਆਪ ਚੱਲਦੇ ਆ ਤੇ ਮਹਾਰਾਜ ਕਰੋੜਾਂ ਕਦਮ ਆਪ ਲੈਣ ਜਾਂਦੇ ਆ ਮੂਹਰੇ। ਵੀ ਜਿਹੜੇ ਹਜੇ ਤੱਕ ਨਹੀਂ ਕਦੇ ਆਏ ਹਨਾ, ਉਹਨਾਂ ਨੂੰ ਜ਼ਰੂਰ ਇੱਥੇ ਆ ਕੇ ਹਨਾ ਵੀ ਮੱਥਾ ਟੇਕਣਾ ਚਾਹੀਦਾ। ਇੱਥੇ ਹਰ ਇੱਕ ਆਸ ਬਿਨਾਂ ਮੰਗਿਆ ਸਭ ਕੁਝ ਮਿਲਦਾ।
ਤੇ ਸਾਡੇ ਨਾਲ ਸੰਗਤਾਂ ਹੋਰ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਤੁਹਾਨੂੰ ਮਿਸ dhan dhan babadeepsinghji ਦੇ ਸਥਾਨ ਦੇ ਉੱਤੇ ਆਉਂਦੇ ਹੋਏ ਕਿੰਨਾ ਸਮਾਂ ਹੋ ਗਿਆ?
ਸਾਨੂੰ ਹੋ ਹੀ ਗਿਆ 1.5 ਕੁ ਸਾਲ। ਵੈਸੇ ਮੈਨੂੰ ਤਾਂ ਹੁਣ ਨਾਗੇ ਪੈ ਗਏ ਕਾਫੀ, ਕਿਉਂਕਿ ਸਾਡਾ ਘਰ ਬਣ ਰਿਹਾ ਤਾਂ ਮੈਥੋਂ ਆਇਆ ਨਹੀਂ ਗਿਆ।
ਹੂੰ
ਅੱਜ ਮੈਂ ਮਸਾਂ ਆਈ ਆ, ਬਹੁਤ ਸੀ ਵੀ, ਤੇ ਮੈਂ ਕਿਹਾ ਹੁਣ ਮੈਂ ਮੱਥਾ ਟੇਕ ਕੇ ਹੀ ਆਉਣਾ ਅੱਜ।
ਹੂੰ
ਹਾਂਜੀ, ਵੀ ਖਿੱਚ ਤਾਂ ਧਿਆਨ ਤਾਂ ਇੱਧਰ ਹੀ ਰਹਿੰਦਾ, ਪਰ ਆਇਆ ਨਹੀਂ ਜਾਂਦਾ ਹੁਣ, ਪਰ ਧਿਆਨ ਇੱਧਰ ਹੀ ਰਹਿੰਦਾ।
ਹੂੰ ਤੇ ਹੂੰ ਵੀ ਜਦੋਂ ਇੱਥੇ ਆਉਂਦੇ ਹੋ, ਕਹਿੰਦੇ ਵੀ ਕੁਛ ਵੀ ਸੱਚੇ ਦਿਲੋਂ ਮੰਗੋ ਤਾਂ ਬਾਬਾ ਜੀ ਪੂਰਾ ਜ਼ਰੂਰ ਕਰਦੇ ਨੇ।
ਹਾਂਜੀ ਹਾਂਜੀ, ਸਾਨੂੰ ਉਹੀ ਮੈਂ ਤੁਹਾਨੂੰ ਗੱਲ ਕਰਨ ਲੱਗੀ ਆ। ਅਸੀਂ ਨਾ ਸਾਡਾ ਘਰ ਆ ਵੀ ਉਹਨੂੰ 60 ਸਾਲ ਹੋ ਗਏ ਸੀ ਬਣੇ ਨੂੰ, ਤੇ ਪੁਰਾਣਾ ਬਿਲਕੁਲ ਹੋ ਗਿਆ ਸੀਗਾ, ਤੇ ਹੁਣ ਜੇ ਵੀ ਬਣ ਹੀ ਨਹੀਂ ਰਹੀ ਸੀ ਕੋਈ।
ਹੂੰ
ਹੁਣ ਜਦੋਂ ਦੀ ਮੈਂ ਇੱਥੇ ਆਉਣ ਲੱਗੀ ਆ, ਮੈਨੂੰ ਲੱਗਦਾ 6 ਕੁ ਮਹੀਨਿਆਂ ਬਾਅਦ ਹੀ ਹੁਣ ਸਾਡਾ ਦੇਖ ਲਓ ਘਰ ਬਣਨ ਲੱਗ ਗਿਆ। ਵੀ ਮੈਂ ਮੰਨਦੀ ਵੀ ਮਹਾਰਾਜ ਨੇ ਵੀ ਬਹੁਤ ਛੇਤੀ ਬਖਸ਼ ਕੀਤੀ ਆ। ਮਨ 'ਚ ਹੀ ਸੀ, ਹਜੇ ਕਿਹਾ ਵੀ ਨਹੀਂ ਸੀ, ਤੇ ਬਾਬਾ ਜੀ ਨੇ ਬਿਨਾਂ ਮੰਗਣ ਤੋਂ ਸਾਡੀ ਮੰਗ ਪੂਰੀ ਕੀਤੀ ਆ।
ਇੰਨੀ ਕੁ ਅਪਾਰ ਕਿਰਪਾ ਬਾਬਾ ਜੀ ਦੀ ਵੀ, ਹਾਲਾਂਕਿ ਹਾਂ।
ਹਾਂਜੀ ਹਾਂਜੀ ਹਾਂਜੀ, ਮੈਂ ਹੈਰਾਨ ਰਹਿ ਗਈ ਆਪ ਵੀ, ਵੀ ਮੈਂ ਇਹ ਗੱਲ ਹਜੇ ਬਾਬਾ ਜੀ ਨੂੰ ਕਹੀ ਨਹੀਂ ਸੀ, ਤੇ ਜਿਹੜੀ ਬਾਬਾ ਜੀ ਨੇ ਮੇਰੇ ਕਹਿਣ ਤੋਂ ਮੇਰੇ ਦਿਲ 'ਚ ਸੀ, ਪਰ ਹਜੇ ਮੈਂ ਬਾਬਾ ਜੀ ਮੂਹਰੇ ਬੇਨਤੀ ਨਹੀਂ ਸੀ ਕੀਤੀ, ਤੇ ਬਾਬਾ ਜੀ ਨੇ ਬਿਨਾਂ ਬੇਨਤੀ ਕੀਤੇ ਹੀ ਮੈਨੂੰ ਮਹਾਰਾਜ ਨੇ ਸੁਣ ਲਈ।
ਹੂੰ
ਹਾਂਜੀ
ਐਵੇਂ ਤਾਂ ਨਹੀਂ ਕਹਿੰਦੇ ਵੀ ਬਿਨ ਮੰਗਿਆ ਸਭ ਕੁਝ ਜਾਣਦਾ ਹਨਾ, ਬਿਨ ਬੋਲਿਆ ਸਭ ਕੁਝ ਜਾਣਦਾ।
ਹਾਂਜੀ, ਮੈਨੂੰ ਨਾ ਬਿਨ ਮੰਗੇ, ਮੈਨੂੰ ਬਿਨ ਮੰਗਿਆ ਸਭ ਕੁਝ ਮਿਲਿਆ। ਹੁਣ ਸਾਡਾ ਘਰ 2 ਮਹੀਨੇ ਹੋ ਗਏ ਬਣ ਰਿਹਾ, ਤਾਂ ਨਹੀਂ ਮੈਥੋਂ ਆਇਆ ਹੋਇਆ।
ਹਾਂ,
ਵੀ ਮੈਂ ਤਾਂ ਕਹਿੰਦੀ ਬਿਨ ਮੰਗਿਆ ਮੈਨੂੰ ਮਿਲਿਆ। ਤੇ ਹਾਂਜੀ
ਤੇ ਘਰ ਬੈਠੇ ਫਿਰ ਸ਼ੁਕਰਾਨਾ ਕਰਦੇ ਹੁੰਦੇ ਸੀ ਵੀ ਜਦੋਂ ਮੀਨਸ ਕਹਿ ਲਓ ਕੱਲੀ ਕੱਲੀ ਘਰ ਦੀ ਇੱਟ ਲੱਗਦੀ ਹੈ ਨਾ ਦੁਬਾਰਾ, ਜਦੋਂ ਮੀਨਸ ਆਪਾਂ ਨੂੰ ਰੈਨੋਵੇਟ ਕਰਦੇ ਆ ਜਾਂ ਕਹਿ ਲਓ ਨਵਾਂ ਬਣਦਾ, ਤੇ ਉਹ ਰੀਝਾਂ ਹੁੰਦੀਆਂ ਨੇ ਹਨਾ, ਤੇ ਫਿਰ ਆਪਾਂ ਜਦੋਂ ਸਿਮਰਨ ਕਰਦੇ ਰਹਿੰਦੇ ਆ, ਉਹ ਘਰ ਦੇ ਵਿੱਚ ਵੀ ਪੋਜ਼ਿਟਿਵਿਟੀ ਆਉਂਦੀ ਆ।
ਹਾਂਜੀ, ਉਹ ਬਹੁਤ ਆਉਂਦੀ ਆ। ਹਾਂਜੀ ਹਾਂਜੀ, ਅੱਜ ਮੇਰਾ ਧਿਆਨ ਇੱਧਰ ਹੀ ਹੁੰਦਾ ਬੁੱਧਵਾਰ ਨੂੰ, ਪਰ ਮੈਂ ਆ ਨਹੀਂ ਪਾਉਂਦੀ ਮਿਸਤਰੀਆਂ ਕਰਕੇ।
ਵੀ ਜਦੋਂ ਆਪਾਂ ਘਰ ਬਣ ਰਿਹਾ। ਹਾਂ। ਹੂੰ
ਅੱਜ ਮੈਂ ਕਿਹਾ ਭਾਵੇਂ ਸ਼ਾਮ ਹੋ ਜੇ, ਪਰ ਮੱਥਾ ਜ਼ਰੂਰ ਟੇਕ ਕੇ ਆਉਣਾ। ਮੈਂ ਹੁਣੇ ਹੀ ਆਈ ਹਾਂ ਅੱਜ।
ਹੂੰ ਇਕੱਲੇ ਆਏ ਹੋ ਫਿਰ ਅੱਜ?
ਹਾਂਜੀ ਵੀ ਹਾਂਜੀ, ਹੁਣ ਮੈਂ ਕੱਲੀ ਹੋਈ ਆਈ, ਮੇਰੀ ਬੇਟੀ ਪਹਿਲਾਂ ਆਈ ਵੀ ਆ, ਉਹਨਾਂ ਨੂੰ ਛੁੱਟੀ ਸੀ ਅੱਜ, ਉਹ ਪਹਿਲਾਂ ਆ ਗਈ, ਮੈਂ ਹੁਣ ਬਾਅਦ ਚ ਆਈ ਹਾਂ। ਹਾਂਜੀ,
ਅੱਛਾ, ਮੀਨਸ ਤੁਸੀਂ ਦੋਵੇਂ ਜਾਣੇ ਆਉਂਦੇ ਹੋ ਹਨਾ ਇੱਥੇ ਦਰਬਾਰ ਬਾਬਾ ਜੀ ਦੇ ਕੋਲ।
ਬੇਟੀ ਵੀ ਆਉਂਦੀ ਆ। ਹਾਂਜੀ
ਮੀਨਸ ਆਉਣਾ ਜ਼ਰੂਰ ਹੈ ਇੱਥੇ, ਹਨਾ।
ਹਾਂਜੀ, ਅਸੀਂ ਸਾਡੇ ਕੋਲੇ ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ, ਅਸੀਂ ਦੋ ਟਾਈਮ ਉੱਥੇ ਜਾਣਾ, ਦੋ ਟਾਈਮ ਉੱਥੇ ਅਸੀਂ ਜਾਣਾ ਹੀ ਜਾਣਾ।
ਹੂੰ
ਹਾਂਜੀ, ਕਦੇ ਭਾਵੇਂ ਸਾਥੋਂ ਇੱਕ ਟਾਈਮ, ਪਰ ਇੱਕ ਟਾਈਮ ਤਾਂ ਅਸੀਂ ਜ਼ਰੂਰ ਮਹਾਰਾਜ ਦੇ ਦਰਸ਼ਨ ਕਰਦੇ ਹੀ ਕਰਦੇ ਆ।
ਇਹ ਇਹਨਾਂ ਦਾ
ਹਾਂਜੀ, ਇੱਕ ਹਾਂਜੀ, ਊਂ ਤਾਂ ਵੈਸੇ ਅਸੀਂ ਦੋਨੇ ਟਾਈਮ ਕਰਦੇ ਆ ਬਾਈ ਦੀ ਵੇ, ਪਰ ਇੱਕ ਟਾਈਮ ਤਾਂ ਅਸੀਂ ਜ਼ਰੂਰ ਸ਼ੁਕਰਾਨਾ ਕਰਨ ਮਹਾਰਾਜ ਦਾ ਜਾਂਦੇ।
ਹੂੰ ਕਿੱਦਾਂ?
ਸਾਡੇ ਕੋਲੇ ਵੀ ਪਹਿਲੇ ਤੇ ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ ਦੁੱਗਰੀ ਦਮਦਮਾ ਸਾਹਿਬ। ਹਾਂਜੀ, ਵੀ ਬਹੁਤ ਕਿਰਪਾ ਮਹਾਰਾਜ ਦੀ। ਹਾਂਜੀ, ਮਹਾਰਾਜ ਹਰ ਥਾਂ ਹੀ ਆ, ਤੁਸੀਂ ਇਹ ਨਾ ਕਹੋ ਜਿੱਥੇ ਬੈਠੇ ਤੁਸੀਂ ਮਨ ਵਿੱਚ ਹਨਾ ਧਾਰ ਲਿਆ, ਮਹਾਰਾਜ ਉੱਥੇ ਹੀ ਆ, ਹਰ ਥਾਂ ਮਹਾਰਾਜ ਆ।
ਬਿਲਕੁਲ ਬਿਲਕੁਲ ਜੀ।
ਠੀਕ ਆ ਨਾ? ਇੱਕ
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਘਰ ਬੈਠੇ ਦਰਸ਼ਨ ਕਰ ਰਹੀਆਂ ਨੇ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਜਿਹੜੇ ਹਜੇ ਤੱਕ ਨਹੀਂ ਕਦੇ ਆਏ ਹਨਾ, ਉਹਨਾਂ ਨੂੰ ਜ਼ਰੂਰ ਇੱਥੇ ਆ ਕੇ ਹਨਾ ਵੀ ਮੱਥਾ ਟੇਕਣਾ ਚਾਹੀਦਾ। ਇੱਥੇ ਹਰ ਇੱਕ ਆਸ ਬਿਨਾਂ ਮੰਗਿਆ ਸਭ ਕੁਝ ਮਿਲਦਾ। ਅਸੀਂ ਤਾਂ ਹੁਣ ਤਾਂ ਮੈਨੂੰ ਤਾਂ ਵੀ ਬਹੁਤ ਖੁਸ਼ੀ ਹੋਈ ਆ ਵੀ ਮੈਂ ਮਹਾਰਾਜ ਤੋਂ ਮੰਗਿਆ ਨਹੀਂ, ਮਹਾਰਾਜ ਨੇ ਮੇਰਾ ਘਰ, ਵੇਖ ਲਓ ਮੈਨੂੰ 6 ਮਹੀਨੇ ਹੀ ਹੋਏ ਆ, ਦੇਖ ਲਓ 6 ਮਹੀਨਿਆਂ 'ਚ ਹੀ ਮਹਾਰਾਜ ਨੇ ਸੱਚੀ ਜਿਹੜੀ ਸਾਡਾ ਬਹੁਤ ਚਿਰ ਦਾ ਚੱਲ ਰਿਹਾ ਸੀ।
ਬਿਲਕੁਲ,
ਹਾਂਜੀ, ਬਹੁਤ, ਹਾਂਜੀ, ਉਦੋਂ ਹੀ, ਹਾਂਜੀ, ਬਿਨ ਮੰਗਿਆ ਹੀ ਦਿੰਦਾ ਬਸ।
ਅਪਾਰ ਕਿਰਪਾ ਵਰਸਦੀ ਹੈ ਨਾ ਇੱਥੇ ਬਿਨ ਮੰਗੇ।
ਹਾਂਜੀ, ਜਾਣੀ ਆਪਣੇ ਦਿਲ ਦੀਆਂ ਉਹ ਜਾਣਦਾ ਜੀ।
ਹੂੰ ਦਿਲ
ਹਾਂਜੀ, ਆਪਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਉਹ ਜੋ ਆਪਾਂ ਸ਼ਰਧਾ ਲੈ ਕੇ ਆਉਣੇ ਆ ਤੇ ਆਪਾਂ ਮੰਗਣਾ ਮਗਰੋਂ ਪਹਿਲਾਂ ਨਹੀਂ ਪੂਰੀ ਕੀਤੀ ਵੀ ਆ। ਹਾਂਜੀ,
ਔਰ ਤੁਸੀਂ ਜਦ ਦੱਸ ਰਹੇ ਵੀ ਤਾਂ ਇੱਥੇ ਮੰਗਿਆ ਵੀ ਨਹੀਂ ਗਾ ਤੇ ਵਾਹਿਗੁਰੂ ਨੇ ਨੇੜੇ ਹੋ ਕੇ ਇੰਨੀ ਕੁ ਸੁਣੀ ਆ, ਦਿਲਾਂ ਦੀਆਂ ਜਾਣੀਆਂ ਨੇ, ਹਨਾ, ਜੋ ਇੱਛਾ ਤੁਹਾਡੀ ਇੰਨੇ ਸਮੇਂ ਦੀ ਸੀਗੀ ਉਹ ਪੂਰੀ ਕੀਤੀ ਹੈ।
ਨਹੀਂ ਨਹੀਂ ਮੰਗੀ ਨਹੀਂ ਮੈਂ। ਹਾਂਜੀ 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 ਹਾਂਜੀ, 26 ਸਾਲਾਂ ਬਾਅਦ ਸਾਡਾ ਘਰ ਬਣਨ ਲੱਗਾ। ਦੇਖੋ, ਜਦੋਂ ਦੀ ਮੈਂ ਵਿਆਹੀ 26 ਸਾਲ ਹੋ ਗਏ, 26 ਸਾਲ ਬਾਅਦ ਘਰ ਬਣਨ ਲੱਗਾ।
ਹੂੰ
ਦੇਖ ਲਓ,
ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਵਾਹਿਗੁਰੂ ਦਾ?
ਮੈਂ ਤਾਂ ਬਸ ਮੈਂ ਤੁਹਾਨੂੰ, ਮੇਰੇ ਕੋਲੇ ਨਾ ਉਹ ਹੱਥ ਹੈ ਤੇ ਨਾ ਉਹ ਬੋਲ ਹੈ ਜਿਨ੍ਹਾਂ ਦਾ ਮੈਂ ਮਹਾਰਾਜ ਦਾ ਸ਼ੁਕਰਾਨਾ, ਕਿਉਂ ਆਪਾਂ ਇੰਨੇ ਜੋਗੇ ਹੈ ਨਹੀਂ ਗੇ।
ਹੂੰ ਜਿੰਨੇ ਜੋਗੇ ਮਹਾਰਾਜ ਨੇ ਕਰਤਾ ਹੈ ਨਾ।
ਹਾਂਜੀ, ਕਰਤਾ। ਹਾਂਜੀ, ਬਹੁਤ ਕੁਛ ਦਿੱਤਾ।
ਬਿਲਕੁਲ।
ਮੇਰਾ ਬੇਟਾ ਵੀ ਬਾਹਰ ਆ, ਪਰਮਾਤਮਾ ਨੇ ਬਹੁਤ ਕੁਛ ਦਿੱਤਾ ਹਨਾ।
ਹੂੰ ਉਹ ਵੀ ਮਿਸ ਇੱਥੇ ਜਦੋਂ ਆਉਂਦੇ ਹੁੰਦੇ ਸੀ ਉਦੋਂ ਹੀ ਬਾਹਰ ਗਏ ਕਿ ਪਹਿਲਾਂ ਹੀ ਸੀ?
ਹਾਂਜੀ, ਨਹੀਂ, ਪਹਿਲਾਂ ਦੇ ਗਏ ਵੇ ਆ ਬੇਟਾ।
ਹਾਂ, ਠੀਕ।
ਹਾਂਜੀ, ਮੈਂ ਤੁਹਾਨੂੰ ਦੱਸਦੀ ਨਾ, ਅਸੀਂ ਗੁਰਦੁਆਰਾ ਉੱਥੇ, ਅਸੀਂ ਉੱਥੇ ਦੋ ਟਾਈਮ ਜਾਂਦੇ ਹੀ ਜਾਂਦੇ।
ਮਿਸ ਗੁਰੂ ਲੜਦਾ ਲੜਨਾ ਤਾਂ ਲੱਗੇ ਹੀ ਹੋਏ ਵਾਹਿਗੁਰੂ ਦੇ।
ਹਾਂਜੀ, ਬਹੁਤ ਚਿਰ ਦੇ ਲੱਗੇ ਉਹ ਤਾਂ। ਹਾਂਜੀ, ਕਿਰਪਾ ਮਹਾਰਾਜ ਦੀ। ਹਾਂਜੀ, ਉਹ ਤਾਂ ਸਾਨੂੰ ਮੈਨੂੰ ਲੱਗਦਾ ਹੋ ਗਏ, ਉਹ ਤਾਂ ਅਸੀਂ ਜਾਂਦੇ ਹਾਂ ਪਹਿਲਾਂ ਤੋਂ ਬਚਪਨ ਤੋਂ ਹੀ, ਪਰ ਜਿਹੜਾ ਅਸੀਂ ਦੋ ਟਾਈਮ ਜਾਂਦੇ ਹਾਂ ਉਹ ਮੈਨੂੰ ਹੋ ਗਏ, ਮੈਨੂੰ ਲੱਗਦਾ 14 15 ਸਾਲ ਜਾਂਦੀ ਨੂੰ ਦੋ ਟਾਈਮ।
ਹੂੰ ਠੀਕ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵੀਰੇ ਕੀ ਕਹਿ ਰਹੇ ਸੀ ਤੁਸੀਂ?
ਮੈਂ ਇਹ ਕਹਿ ਰਿਹਾ ਸੀ ਵੀ ਇਹ ਵੀ ਸਾਡੇ ਪੱਕੇ ਸੇਵਾਦਾਰ ਆ, ਇੱਥੇ ਸੇਵਾ ਕਰਦੇ ਹਰ ਬੁੱਧਵਾਰ ਹਰ ਚੁਪਹਿਰੇ ਤੇ ਸਾਡੇ ਨਾਲ।
ਹੂੰ
ਆਇਆ ਨਹੀਂ।
ਤੇ ਇਹ ਗੱਲ ਜ਼ਰੂਰ ਕਰਦੇ ਸੀ ਵੀ ਅਸੀਂ ਇੱਦਾਂ ਇੱਦਾਂ ਮਕਾਨ ਮਤਲਬ ਬਣਾਉਣਾ ਹੈ। ਤੇ ਪਰ ਗੁਰੂ ਦੀ ਤੁਸੀਂ ਕਿਰਪਾ ਅਪਾਰ ਬਖਸ਼ਿਸ਼ ਕਿਰਪਾ ਦੇਖੋ, ਉਹ ਕਹਿੰਦੇ ਨਾ ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਛ ਅੱਗੇ ਕੀਚੈ ਅਰਦਾਸ।
ਬਿਲਕੁਲ।
ਮਨ 'ਚ ਸੀਗਾ ਇੰਨਾ ਪੁਰਾਣਾ ਮਕਾਨ ਵੀ ਅਸੀਂ ਚੇਂਜ ਕਰਨਾ, ਪਰ ਇਹਨਾਂ ਨੇ ਅਰਦਾਸ ਨਹੀਂ ਕਰੀ, ਪਰ ਬਾਬਾ ਜੀ ਨੇ ਕਿਰਪਾ ਕਰਤੀ। ਤੇ ਮੈਂ ਵੀ ਇਸ ਚੀਜ਼ ਤੇ ਵਿਸ਼ਵਾਸ ਜ਼ਿਆਦਾ ਰੱਖਦਾ ਕਿ ਜਿਹੜੀ ਅਸੀਂ ਚੀਜ਼ ਮੰਗਣੀ ਹੈ ਨਾ, ਅਸੀਂ ਆਪਣੇ ਵੱਲੋਂ ਇਹ ਸੋਚ ਕੇ ਮੰਗਦੇ ਆ ਵੀ ਸਾਨੂੰ ਉਹਦਾ ਫਾਇਦਾ ਹੋਣਾ।
ਬਿਲਕੁਲ।
ਪਰ ਮੈਂ ਕਹਿੰਦਾ ਪਰਮਾਤਮਾ ਅੱਗੇ ਤੁਸੀਂ ਤੰਦਰੁਸਤੀ ਤੇ ਸੰਗਤ ਦੀ ਸੇਵਾ ਦੀ ਅਰਦਾਸ ਕਰੋ, ਭਲ ਮਤਲਬ ਵੀ ਸੇਵਕ ਸੁੱਖ ਸ਼ਾਂਤੀ ਦੀ ਤੇ ਸੰਗਤ ਦੇ ਭਲੇ ਦੀ ਅਰਦਾਸ ਕਰੀਏ ਨਾ, ਤੇ ਸਾਨੂੰ ਮੰਗਣ ਦੀ ਵੈਸੇ ਲੋੜ ਨਹੀਂ ਪੈਂਦੀ।
ਭਲਾ ਵਾਹਿਗੁਰੂ ਨੇ ਆਪੇ ਹੀ ਕਰ ਦੇਣਾ।
ਉਹ ਸਾਨੂੰ ਉਹ ਚੀਜ਼ ਦਿੰਦਾ ਜਿਹੜੀ ਸਾਡੇ ਫਾਇਦੇ 'ਚ ਹੀ ਆ। ਅਸੀਂ ਤਾਂ ਅੱਗੇ ਅਰਦਾਸ ਕਰਕੇ ਜਿਹੜੇ ਆਪਣਾ ਫਾਇਦਾ ਉਹ ਮੰਗਣੀ ਹੈ, ਪਰ ਉਹ ਟਾਈਮ ਜ਼ਰੂਰ ਲਾ ਦਿੰਦਾ, ਉਹ ਦਿੰਦਾ ਜੋ ਸਾਡੇ ਫਾਇਦੇ 'ਚ ਹੈ।
ਦੇ ਰੱਖਦੇ
ਫਿਰ ਇੱਥੇ ਹੀ ਉਹ ਤੁਕ ਬਣੀ ਹੈ, ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਅੱਗੇ ਕੀਚੈ ਅਰਦਾਸ। ਇਹਨਾਂ ਨੇ ਅਰਦਾਸ ਵੀ ਨਹੀਂ ਕੀਤੀ, ਸੇਵਾ ਜ਼ਰੂਰ ਕਰਦੇ ਆ। ਮਨ ਦੀ ਮਨਸ਼ਾ ਉਹ ਮਾਲਕ ਨੇ ਆਪਣੇ ਆਪ ਇਹਨਾਂ ਦੇ ਕਹਿਣ ਤੋਂ, ਅਰਦਾਸ ਕਰਨ ਤੋਂ ਪਹਿਲਾਂ ਉਹ ਪੂਰੀ ਕਰ ਦਿੱਤੀ।
ਵੀਰ ਜੀ ਬਹੁਤ
ਤੇ ਇਦਾਂ ਹੀ ਮਾਲਕ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਰੀ ਸੰਗਤ ਦੀਆਂ ਜਿਹੜੀਆਂ ਵੀ ਇੱਥੇ ਆਉਂਦੀਆਂ ਨੇ ਅਰਦਾਸਾਂ ਪੂਰੀਆਂ ਕਰਦੇ ਨੇ। ਇੱਕ ਰਾਤ ਸਾਡੀ ਇੱਥੇ ਗੁੱਡੀਆ ਸੇਵਾ ਕਰਨ ਆਉਂਦੀ ਸੀ, ਬਿਨ ਨਾਂਗਾ ਉਹ ਵੀ ਬਰਤਨਾਂ ਦੀ ਸੇਵਾ 'ਚ ਜਿਉਂ ਬਹਿ ਜਾਣਾ, ਦਿਲੋਂ ਸੇਵਾ ਕਰਦੀ ਸੀ। ਤੇ ਅਸੀਂ ਉਹਨੂੰ ਆਹ ਹਫਤਾ, ਪਿਛਲੇ ਹਫਤਾ ਹੀ ਸਾਡਾ ਬੰਟੀ ਸਿੰਘ ਹੈ, ਉਹਨੇ ਉਹਨੂੰ ਹੱਸ ਕੇ ਮਜ਼ਾਕ ਦਾ ਕਹਿੰਦਾ ਤੂੰ ਬਾਹਰ ਚਲੀ ਜਾਣਾ। ਰਾਤ ਉਹਦਾ 10 ਵਜੇ ਬੇਟੀ ਦਾ ਫੋਨ ਆਇਆ ਤੇ ਕਹਿੰਦੀ ਮੈਂ ਬਾਹਰ ਚੱਲੀ ਹਾਂ। ਇੱਕ ਵਾਰੀ ਤਾਂ ਮੈਨੂੰ ਝਟਕਾ ਲੱਗ ਗਿਆ ਵੀ ਇੰਨਾ ਸਤਿਕਾਰ ਤੇ ਇੰਨਾ ਪਿਆਰ ਉਹ ਬੱਚੀ ਸਾਨੂੰ ਇੱਥੇ ਮਿਲਦਾ ਸਾਰਿਆਂ ਨੂੰ, ਤੇ ਸਾਡਾ ਇੱਕ ਮੈਂਬਰ ਘਟਿਆ।
ਅੱਛਾ ਜੀ।
ਪਰ ਇੱਕ ਪਾਸੇ ਮੇਰੇ ਮਨ ਨੂੰ ਸੰਤੁਸ਼ਟੀ ਤੇ ਖੁਸ਼ੀ ਵੀ ਹੈ ਵੀ ਚਲੋ ਬਾਲ ਬੱਚਾ ਆਪਣੀ ਮਿਹਨਤ ਵਾਸਤੇ, ਆਪਣੀ ਤਰੱਕੀ ਵਾਸਤੇ ਜਾਂਦਾ, ਤੇ ਅਸੀਂ ਉਹਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਵੀ ਉਹ ਗਈ ਹੈ। ਤਿਸ਼ਾ ਉਹਦਾ ਨਾਂ ਹੈ, ਗੁਰੂ ਸਾਹਿਬ ਉਹਦੇ ਸਿਰ ਤੇ ਮਿਹਰ ਭਰਿਆ ਚੜ੍ਹਦੀ।
ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦੀ ਕਮੀ ਮਹਿਸੂਸ ਇੱਥੇ ਜ਼ਰੂਰ ਕਰਦੇ ਆ। ਹੁਣ ਵੀ ਵੀਡੀਓ ਕਾਲ ਕਰਕੇ ਹਟਿਆ, ਜਾ ਰਹੀ ਆ ਰਸਤੇ 'ਚ, ਤੇ ਅਰਦਾਸ ਕਰਦੇ ਉਹਦੇ ਸਿਰ ਤੇ ਮਹਾਰਾਜ ਆਪਣਾ ਹੱਥ ਰੱਖਣ, ਚੜ੍ਹਦੀ ਕਲਾ 'ਚ। ਅਸੀਂ ਹਾਜ਼ਰੀ ਉਹਨੂੰ ਇਹ ਵਾਅਦਾ ਕੀਤਾ ਵੀ ਚੱਲ ਅਸੀਂ ਇਹ ਤਾਂ ਨਹੀਂ ਤੂੰ ਆ ਨਹੀਂ ਸਕਦੀ, ਪਰ ਤੈਨੂੰ ਵੀਡੀਓ ਕਾਲ ਤੇ ਦਰਸ਼ਨ ਜ਼ਰੂਰ ਕਰਾਇਆ ਕਰਾਂਗੇ। ਤੇ ਬੜੀ ਉਹ ਖੁਸ਼ ਹੋਈ ਹੈ। ਧੰਨਵਾਦ ਕਰਦੇ ਆ ਇਦਾਂ ਹੀ ਬਾਬਾ ਜੀ ਦਾ, ਇਦਾਂ ਹੀ ਬਾਬਾ ਜੀ ਸਾਡੇ ਸੇਵਾਦਾਰਾਂ ਤੇ ਕਿਰਪਾ ਕਰਦੇ ਰਹਿਣ ਤੇ ਅਸੀਂ ਵੀ ਖੁਸ਼ ਤੇ ਸੰਗਤ ਵੀ ਖੁਸ਼। ਮਿਹਰ ਭਰਿਆ ਵਾਹਿਗੁਰੂ ਸਾਹਿਬ ਜੀ।
ਮੈਂ ਆਖਿਆ, ਮੈਂ ਕੁਛ ਕਹਿਣ ਲੱਗੀ ਭੁੱਲ ਗਈ। ਮੈਂ ਕਿਹਾ ਵੀ ਜੋ ਕੁਛ ਮੰਗ ਕੇ ਮਿਲਦਾ ਹੈ, ਜਾਂ ਆਪਾਂ ਸਾਨੂੰ ਜਦੋਂ ਕੋਈ ਵੀ ਭਾਵਨਾ ਲੈ ਕੇ ਜਾਂਦੇ ਆ ਨਾ ਆਪਾਂ, ਜਾਂ ਉਹ ਹੁਕਮਨਾਮੇ 'ਚ ਹੋਊ ਜਾਂ ਕੀਰਤਨ 'ਚ ਹੋਊ ਜਾਂ ਕਥਾ 'ਚ, ਤੁਹਾਨੂੰ ਜਵਾਬ ਮਹਾਰਾਜ ਜ਼ਰੂਰ ਦੇ ਦੇਣਗੇ। ਕੋਈ ਵੀ ਭਾਵਨਾ ਲੈ ਕੇ, ਮੇਰੇ ਨਾਲ ਬਹੁਤ ਵਾਰੀ ਆਏ ਹੋਇਆ, ਜਾਂ ਤਾਂ ਉਹ ਸ਼ਬਦੀ ਕੀਰਤਨ 'ਚ ਉਹ ਚੱਲਦਾ ਹੋਊਗਾ ਜਾਂ ਹੁਕਮਨਾਮਾ ਹੀ ਉਹ ਆਜੂ।
ਹੁਕਮਾਂ ਜਾਂ ਹੈ ਨਾ ਵੀ ਜਿਹੜੀ
ਹਾਂਜੀ, ਤੇ ਕੱਲ ਮੇਰਾ ਮਨ ਇੰਨਾ ਜਾਣੀ ਪਰੇਸ਼ਾਨ ਸੀ ਮਿਸਤਰੀ ਵੱਲੋਂ, ਤੇ ਅੱਜ ਸਵੇਰੇ ਉਹ ਹੁਕਮਨਾਮਾ ਆਇਆ ਸੀ ਪਾਤਸ਼ਾਹੀ ਨੌਵੀਂ ਦਾ, ਸੋਰਠ ਮਹੱਲਾ ਨੌਵਾਂ, ਜੋ ਨਰ ਦੁੱਖ ਮੇ ਦੁੱਖ ਨਹੀਂ ਮਾਨੈ, ਸੁੱਖ ਸਨੇਹ ਔਰ ਭੈ ਨਹੀਂ ਜਾਣੈ, ਕੰਚਨ ਮਾਟੀ ਮਾਨੈ। ਵੀ ਉਹੀ ਮਹਾਰਾਜ ਹੁਕਮ ਦੇ ਦਿੰਦੇ ਆ ਜੋ ਆਪਾਂ ਨੂੰ ਹੁੰਦਾ। ਮੈਂ ਬਹੁਤ ਵਾਰੀ ਦੇਖਿਆ, ਚਾਹੇ ਕੀਰਤਨ 'ਚ ਮਿਲੇ, ਚਾਹੇ ਤੁਹਾਨੂੰ ਹੁਕਮਨਾਮੇ 'ਚ, ਜਾਂ ਉਹ ਕਥਾ ਚੱਲਦੀ ਹੋਊਗੀ। ਹਾਂਜੀ, ਵੀ ਜ਼ਰੂਰ ਮਹਾਰਾਜ ਆਪਣੇ ਨਾਲ ਗੱਲਾਂ ਕਰਦੇ ਆ, ਪਰ ਆਪਾਂ ਸਮਝਦੇ ਨਹੀਂ ਮਹਾਰਾਜ ਗੱਲਾਂ।
ਮੀਨਸ ਤੁਸੀਂ ਕਹਿਣਾ ਚਾਹੁੰਦੇ ਵੀ ਜੇਕਰ ਆਪਾਂ ਕੁਛ ਸੋਚਦੇ ਹਾਂ ਹੈ ਨਾ, ਤੇ ਵਾਹਿਗੁਰੂ ਜੀ ਕਿਸੇ ਨਾ ਕਿਸੇ ਤਰੀਕੇ ਨਾਲ ਭਾਵੇਂ ਹੁਕਮਨਾਮੇ 'ਚ ਹੋਵੇ, ਭਾਵੇਂ ਕੀਰਤਨ ਦੀ ਮੀਨਸ ਉੱਥੇ ਆ ਜਾਵੇ ਹੈ ਨਾ, ਕੀਰਤਨ ਸੁਣ ਲਈ ਆਪਾਂ, ਉਹ ਗੱਲ ਦਾ ਆਪਾਂ ਨੂੰ ਜਵਾਬ ਮਿਲ ਜਾਂਦਾ।
ਹਾਂਜੀ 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 ਹਾਂਜੀ। ਮੈਂ ਤਾਂ ਕੋਈ ਵੀ ਗੱਲ ਹੋਵੇ, ਜੇ ਕੋਈ ਮੈਨੂੰ ਨਾ ਦੱਸੇ ਨਾ, ਮੈਂ ਮਹਾਰਾਜ ਮੂਹਰੇ ਪਰਚੀਆਂ ਪਾ ਲੈਂਦੀ ਹੁੰਦੀ ਆ।
ਅੱਛਾ ਜੀ।
ਵੀ ਫਿਰ ਉਹ 'ਚ ਵੀ ਹਾਂ ਤੇ ਨਾ, ਫਿਰ ਜਿਵੇਂ ਫਿਰ ਉਹ ਮਹਾਰਾਜ ਹੁਕਮ ਫਿਰ ਉਵੇਂ ਕਰ ਲਈਦਾ।
ਹਾਂ।
ਇੱਕ ਵਾਰੀ ਮੈਂ ਅਖੰਡ ਪਾਠ ਜਾਂ ਸਹਿਜ ਪਾਠ ਕਰਾਉਣਾ ਸੀ, ਤਾਂ ਮੈਨੂੰ ਕੁਛ ਪਤਾ ਨਾ ਲੱਗੇ ਵੀ ਮੈਂ ਅਖੰਡ ਪਾਠ ਕਰਾਵਾਂ ਜਾਂ ਸਹਿਜ ਪਾਠ ਕਰਾਵਾਂ।
ਅੱਛਾ ਜੀ।
ਤਾਂ ਫਿਰ ਮੈਂ ਮਹਾਰਾਜ ਮੂਹਰੇ ਪਰਚੀਆਂ ਪਾਈਆਂ, ਤਾਂ ਮਹਾਰਾਜ ਨੇ ਅਖੰਡ ਪਾਠ ਦੀ ਕੱਢੀ, ਫਿਰ ਅਖੰਡ ਪਾਠ ਕਰਾਤਾ।
ਹੂੰ। ਅੱਛਾ।
ਵੀ ਆਇਆ ਜੇ ਕੋਈ ਨਾ ਦੱਸੇ, ਅਸੀਂ ਮਹਾਰਾਜ ਦਾ ਤੋਂ ਲੈ ਲੈਂਦੇ ਆਗਿਆ ਵੀ ਤੁਸੀਂ ਦੱਸੋ ਫਿਰ ਕਿਵੇਂ ਹਨਾ।
ਹੂੰ।
ਪਰਚੀਆਂ ਪਾ ਲਈਦੀਆਂ ਫਿਰ ਮਹਾਰਾਜ ਮੂਹਰੇ, ਜਦੋਂ ਕੋਈ ਨਹੀਂ ਪਰ ਫਿਰ ਪਰਚੀਆਂ ਪਾ ਲਈਦੀਆਂ।
ਸਦਾ ਹੀ ਨਾਲ ਨੇ ਹਨਾ ਬਾਬਾ ਜੀ।
ਹਾਂ, ਮਹਾਰਾਜ ਸਦਾ ਹੀ ਅੰਗ ਸੰਗ ਹੈ, ਕਦੇ ਨਹੀਂ ਐ ਇਕੱਲੇ। ਮੈਂ ਹੁਣ ਦੇਖੋ ਹੁਣੇ ਹੀ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਮੈਂ ਹੁਣ ਘਰੋਂ ਹੀ ਤੁਰੀ ਸੀ ਤੇ ਮੈਂ ਮਸਾਂ ਤੁਰੀ ਆ, ਮੈਂ ਅੱਧ 'ਚ ਆਈ ਤਾਂ ਮੈਨੂੰ ਇੱਕ ਬੇਟਾ ਹੈ, ਉਹਦਾ ਫੋਨ ਆ ਗਿਆ, ਸਾਡੇ ਗੁਆਂਢੀ ਆ। ਦੇਖੋ ਮਹਾਰਾਜ ਕਿਵੇਂ ਵਰਤਦੇ ਆ। ਮੈਨੂੰ ਕਹਿੰਦੇ ਮਾਤਾ ਤੂੰ ਕਿੱਥੇ ਚੱਲੀ ਆ? ਮੈਂ ਕਿਹਾ ਮੈਂ ਬਾਬਾ, ਕਹਿੰਦਾ ਇੱਥੇ ਹੀ ਰੁਕ ਜਾ, ਤੈਨੂੰ ਮੈਂ ਛੱਡ ਕੇ ਆਊਂ।
ਹੂੰ।
ਦੇਖ ਲਓ ਮੈਨੂੰ ਇੱਥੇ ਛੱਡ ਕੇ ਗਿਆ।
ਅੱਛਾ।
ਦੇਖੋ ਇਹ ਫਿਰ ਬਾਬਾ ਜੀ ਕਿਉਂ ਨਹੀਂ, ਜਦੋਂ ਆਪਾਂ ਚਾਰ ਕਦਮ ਆਪ ਚੱਲਦੇ ਆ ਤੇ ਮਹਾਰਾਜ ਕਰੋੜਾਂ ਕਦਮ ਆਪ ਲੈਣ ਜਾਂਦੇ ਆ ਮੂਹਰੇ। ਉਹ ਮੈਨੂੰ ਹੁਣੇ ਛੱਡ ਕੇ ਗਿਆ। ਦੇਖੋ ਸਾਰਾ ਦਿਨ ਨਹੀਂ ਮੈਨੂੰ ਉਹਦਾ ਫੋਨ ਆਇਆ, ਜਦੋਂ ਮੈਂ ਘਰੋਂ ਤੁਰ ਪਈ ਉਦੋਂ ਹੀ ਮੈਨੂੰ ਉਹਦਾ ਫੋਨ ਆ ਗਿਆ। ਦੇਖ ਲਓ ਉਹ ਕਹਿੰਦਾ ਇੱਥੇ ਹੀ ਰੁਕ ਜਾ ਮਾਤਾ, ਤੁਰ ਕੇ ਨਾ ਜਾਈ, ਮੈਂ ਤੈਨੂੰ ਛੱਡਣ ਆਉਣਾ। ਮੇਰੇ ਨਾਲ ਬਹੁਤ ਵਾਰੀ ਆਈ ਹੋਇਆ।
ਮੀਨਸ ਜਿੱਦਾਂ ਘਰੋਂ ਨਿਕਲੇ ਹੋ ਹਨਾ, ਰਸਤਿਆਂ ਦੇ ਥੱਕ ਗਏ ਤੇ ਜਦੇ ਫੋਨ ਆ ਗਿਆ ਵੀ ਮੈਂ ਤੁਹਾਨੂੰ ਲੈਣ ਆ ਰਿਹਾ ਨਾ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਆਟੋ ਦੁੱਗਰੀ ਤੋਂ ਸਿੱਧਾ ਨਹੀਂ ਮਿਲਦਾ, ਇੱਥੋਂ ਆ ਕੇ ਸਾਨੂੰ ਨਹਿਰ ਤੋਂ ਲੈਣਾ ਪੈਂਦਾ।
ਹੂੰ।
ਤਾਂ ਕਰਕੇ ਮੈਨੂੰ ਐ ਥੋੜ੍ਹੀ ਜਿਹੀ ਥਕਾਵਟ ਲੱਗਦੀ ਸੀ ਤੇ ਉਹ ਜਦੋਂ ਹੀ ਮੁੰਡੇ ਦਾ ਫੋਨ ਆ ਗਿਆ, ਮੈਂ ਪਿੱਛੇ ਹੀ ਸੀਗੀ ਬਹੁਤ। ਉਹ ਕਹਿੰਦਾ ਮਾਤਾ ਤੁਸੀਂ ਇੱਥੇ ਹੀ ਖੜ੍ਹ ਜਾਓ, ਮੈਂ ਤੈਨੂੰ ਛੱਡ ਕੇ ਆਉਣਾ। ਉਹ ਮੈਨੂੰ ਇੱਥੇ ਉਤਾਰ ਕੇ ਗਿਆ ਜਮਾਂ ਕੋਲੇ। ਵੀ ਫਿਰ ਇਹ ਹੁਣ ਉਹੀ ਤਾਂ ਦੇਖੋ ਮਹਾਰਾਜ ਆਪ ਹੀ ਵਰਤਦੇ ਆ ਨਾ।
ਨੇੜੇ ਹੋ ਕੇ ਸੁਣਦੇ ਆ ਨਾ, ਮੀਨਸ ਕੁਛ ਅਰਦਾਸ ਕਰਨ ਦੀ ਦੇਰ ਹੈ ਕਹਿ ਲਓ, ਕਿਸੇ ਸੰਗਤ ਨੂੰ ਆਪਣੀ ਦੁੱਖ 'ਚ ਨਹੀਂ ਰਹਿਣ ਦਿੰਦੇ ਨਾ ਉਹ।
ਬਹੁਤ ਬਹੁਤ। ਮੈਂ ਮਹਾਰਾਜ ਤੋਂ ਡਰ ਕੇ ਕਹਿੰਦੀ ਆ ਵੀ ਇੰਨੇ ਵਾਰੀ ਵਰਤਦੇ ਆ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿੱਥੇ ਕਿੱਥੇ ਉਹ ਵਰਤੇ ਆ। ਹਰ ਥਾਂ ਆ ਕੇ ਖੜੇ ਹੋ ਜਾਂਦੇ ਆ, ਪਰ ਆਪਣੀ ਉਹ ਵੇਖਣ ਵਾਲੀ ਅੱਖ ਨਹੀਂ।
ਹੂੰ।
ਠੀਕ ਹੈ ਨਾ?
ਕਿਰਪਾ ਨਹੀਂ ਪਹਿਚਾਣ ਪਾਉਂਦੇ ਆ ਉਹ।
ਹਾਂਜੀ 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 ਹਾਂਜੀ, ਹਾਂ, ਹਰ ਥਾਂ ਵਰਤਦੇ ਆ ਉਹ, ਕਿਉਂ ਹਰ ਥਾਂ ਹੀ ਉਹੀ ਆ। ਆਪਾਂ ਉਹਨਾਂ ਦੀ ਬਿਨਾਂ ਤੋਂ ਇੱਕ ਕਦਮ ਨਹੀਂ ਚੱਲ ਸਕਦੇ, ਹੈ ਨਾ?
ਹੂੰ। ਬਿਲਕੁਲ ਜੀ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।